ਜਾਣਕਾਰੀ ਦਿੱਤੀ ਤਾਂ ਜਾਣਕਾਰੀ ਕਿ ਇਹ ਕੀ ਸ਼ਰਤਾਂ ਇੱਥੇ ਪ੍ਰੂਫ ਤੇ ਜਾਂਚ ਦੀ ਮੰਗ ਹੈ ਜਾਣ ਸਿਆਣਕ ਨੂੰ 15 ਸਾਲਾਂ ਦੀ ਆਮਦਨੀ ਦੀ ਰਿਪੋਰਟਸ ਇਹ ਲੋਕ ਰਿਪੋਰਟ ਦੇਖਣ ਰਿਕਾਰਡਿੰਗ ਪਾਸ ਕਰ ਠੀਕ ਹੈ को करता हैoidaoidaoida ਕੋਟਰਾ ਬੰਟੇ ਮੈਡੀਕਲ ਆਫਸਰ ਲੋਕਾਂ ਦਾ ਰੌਣਕ ਪੋਸਟ ਹੈ। ਅਕਾਈ ਇਹ ਕੀ ਮਸਲਾ ਜੀ ਕੀ ਮਿਲੇਗੀ ਇੱਥੇ? ਧੰਨਵਾਦ ਅਸਮੋ ਸਾਹਿਬ ਵੱਲੋਂ ਪਾਉ ਲਾਈ ਸੀ ਤੇ ਸ਼ਾਇਦ ਮਿਲਿਆ ਤਾਂ ਡਿਸਪੋਜ਼ਡੋਂ। ਨੰਨ ਨੂੰ ਆਪਾਂ ਚੈੱਕ ਕਰਨ ਕੜਗੜੇ ਫਿੱਟਸ ਵਾਇਬਲ ਕਰਨਾ ਤੇ ਬੱਚੇ ਨੂੰ ਮੈਡੀਕਲ ਸਟੇਟ ਲੋਡ ਨਾ ਹੋਵੇ। ਬਦਲੇ ਆ ਕੇ ਦੇਖਿਆ ਤਾਂ ਇਹ ਕੋਈ ਸੰਤਾਂ ਹੀ ਹੈ ਜੋ ਪ੍ਰਮੁੱਖ ਸ਼੍ਰੀ ਸੰਤਾਂ ਲੱਗ ਰਿਹਾ। ਤੇ ਇਹ ਨੂੰ ਸੰਤਾਂ ਹਿਮਨ ਹੈ ਕਿ ਐਨੀਮਲ ਹੈ ਆਪ ਜਾਂਚ ਕਰਾਤਾ ਲੱਗਿਆ। ਇਹਨੂੰ ਲਈ ਜੇ ਕੋਈ ਐਨੀਮਲ ਹੋਵੇ ਤਾਂ ਕੋਈ ਇਸ ਤਰ੍ਹਾਂ ਦਾ ਮੈਡੀਕਲ ਵੇਸਟ ਦੇ ਨਾਲ ਨਹੀਂ ਸਿੱਟਦਾ ਉਸ ਨੂੰ ਸੰਭਵ ਹੈ ਸੰਭਵ ਹੈ ਤਾਂ ਇਹ ਜਾਇਨ ਦਾ ਵਿਸ਼ਾ ਪਰਮੁਖਿਸ਼ਰੀ ਦਾ ਸੈਂਟਰ ਵੀ ਹੈ ਹੁਪਫਲੀ ਮਤਲਬ ਇਹ ਮਤਲਬ ਹਿਊਮਨ ਵੀ ਹੋ ਸਕਦਾ ਉਹ ਜੀ ਜਾਂਚ ਵਾਸਤੇ ਲੱਗੇ ਜਦੋਂ ਸੈਂਟਰ ਤੋਂ ਗਾੜਾ ਪਾਸੇ ਭੇਜਾਂਗੇ ਠੀਕ ਹੈ ਨਾ ਉਹ ਵੀ ਅਗਲੀ ਗੱਲ ਵਿੱਚ ਉਸ ਤੋਂ ਬਾਅਦ ਪਤਾ ਲੱਗੇ ਸਰ ਇਹ ਕਿੱਥੇ ਜਾਣ ਲਈ ਭੇਜਿਆ ਜਾਏਗਾ ਇਹ ਨੂੰ ਜੀ ਜਿਸ ਤੋਂ ਪਾਲਜੇ ਵਾਸਤੇ ਭੇਜਿਆ ਜਾਂਦਾ ਹੁੰਦਾ ਹੈ ਨਾ ਇਹ ਸਿਰਫ ਪਾਲਜੇ ਵਾਸਤੇ ਇਹ ਆਈ ਸੀ 20 ਦਾ ਟੈਸ ਸੀ ਜੀ ਹਾਂ ਜੀ ਮੈਂ ਰਿਕਵਰ ਕੀਤਾ ਤੇ ਸੁਦੇਸ਼ਵਾਦ ਤੇ ਸੁਦੇਸ਼ਵਾਦ ਤੇ ਸੁਦੇਸ਼ਵਾਦ ਕੀਤਾ ਤੇ ਠੀਕ ਹੈ ਮਿੰਦਰੀ ਇਹਨੂੰ ਤਾਂ ਹੋ ਗਿਆ ਹਾਂ ਤੁਮੀ ਅਜੇ ਪਰਤੋ ਮਿੰਦਰੀ ਉਪਰਜੰਗਲ ਵਿੱਚ ਫਿਰਦੇ ਤੇ ਅਗਲੇ ਤੇ ਗਮਨ ਦਾ ਪ੍ਰੂਫ ਮਿਲ ਉਹ ਸਮਝ ਗੱਲ ਸਾਹਮਣੇ ਆਈ ਹੈ ਕਿ ਕਿਸੇ ਮੌਕੇ ਪੰਚੀ ਕਿਸ ਤਰ੍ਹਾਂ ਲੋਕਾਂ ਦੇ ਦਸਨ ਮੁਤਾਬਕ ਤੋਂ ਹੈ ਪਰ ਡਿਜੀਟਲ ਟੀਮ ਆਪਸਾ ਆਏ ਨੇ ਦਸਨ ਟੀਜ ਸਿੰਘਾ ਸਤਿ ਗ੍ਰਾਮ ਤੋਂ ਉਹ ਹੁਣ ਜਾਂਚ ਲਈ ਲਈ ਤੇ ਜਿੰਨੇ ਉਸ ਤੋਂ ਬਾਅਦ ਪਤਾ ਲੱਗੇਗਾ ਕਿ ਉਸਨੂੰ ਤਾਂ ਕਹਿਣਾ ਚਾਹ ਚਾ ਚਾ ਉਹ ਤਾਂ ਕਰਾਂਗੇ ਉਸ ਤੋਂ ਬਾਅਦ ਹੀ ਪਟਾਲ ਹੋਏਗੀ ਜਦੋਂ ਇਨਵੈਸਟੀਗੇਸ਼ਨ ਸਾਹਮਣੇ ਆਉਂਦੇ ਹੀ ਕਾਫੀ ਹੋ ਜੇਗਾ ਤੁਸੀਂ ਆਪਣੀ ਜਿਹੜੀ ਜਾਂਚ ਹੋ ਕਰੋਗੇ ਹੁਣ ਇਥੇ ਜੀ ਕੋਈ ਸੀਸੀਟੀਵੀ ਮਿਲਿਆ ਨਹੀਂ ਮੌਨਿਟਰ ਨਹੀਂ ਹੈ ਜੀ ਹੈਲਪਫ ਨਹੀਂ ਹੈ ਕੁਝ ਵੀ ਨਹੀਂ ਲਾਏ ਆ ਬਾਅਦ ਵਿੱਚ ਉਸ ਤੋਂ ਬਾਅਦ ਕਰਾਂਗੇ ਜਿਹੜਾ ਉਹ ਬੰਦੇ ਨੂੰ ਕਹਿੰਦੇ ਉਹਨਾਂ ਨੂੰ ਕਾਲ ਕਰਦੇ ਫਿਰ ਤਾਂ ਤੋਂ ਤੋਂ ਬਾਅਦ ਉਹ ਤੁਹਾਨੂੰ ਜਿਹੜਾ ਸਾਹਮਣੇ ਆਈ ਗੱਲ ਉਹਦੇ ਵੀ ਕਾਫੀ ਹੋ ਜਾਵੇਗਾ